ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਚੰਗੇ ਹੋਵੋਗੇ, ਸਾਰੇ ਖੁਸ਼ ਹੋਵੋਗੇ। ਦੋਸਤੋ, ਗੱਲ ਇਹ ਹੈ ਕਿ ਇੱਕ ਵੀਡੀਓ ਚੱਲ ਰਹੀ ਸੀ ਨੈੱਟ ਤੇ, ਜਿਸ 'ਚ ਇੱਕ ਗੁਰਮੁਖ ਪਿਆਰੇ ਦੱਸ ਰਹੇ ਸਨ ਕਿ ਇੱਕ ਵਾਰੀ ਬਾਬਾ ਜਰਨੈਲ ਸਿੰਘ ਜੀ ਕੋਲੋਂ ਕਿਸੇ ਨੇ ਪੁੱਛਿਆ ਕਿ ਸਾਰਾ ਦਿਨ ਤੁਸੀਂ ਗੱਲਾਂ ਕਰਦੇ ਰਹਿੰਦੇ ਹੋ, ਸੰਗਤ ਨੂੰ ਮਿਲਦੇ ਹੋ, ਭਾਵ ਕਿ ਬਿਜ਼ੀ ਰਹਿੰਦੇ ਹੋ, ਤੇ ਨਾਲੇ ਤੁਸੀਂ ਕਹਿੰਦੇ ਹੋ ਮੈਂ ਇੰਨੀ ਬਾਣੀ ਪੜ੍ਹਦਾ, ਸੁਖਮਨੀ ਸਾਹਿਬ ਦੇ ਪਾਠ ਕਰਦਾ, ਜਪਜੀ ਸਾਹਿਬ ਦੇ ਪਾਠ ਕਰਦਾ। ਤੇ ਉਹ ਗੁਰਮੁਖ ਪਿਆਰੇ ਦੱਸ ਰਹੇ ਸਨ ਵੀ ਉਹ ਜਿਹਨੇ ਸਵਾਲ ਕੀਤਾ ਸੀ ਨਾ ਗੁਰਸਿੱਖ ਨੇ, ਤੇ ਬਾਬਾ ਜਰਨੈਲ ਸਿੰਘ ਜੀ ਨੇ ਉਹ ਸਿੱਖ ਨੂੰ ਛਾਤੀ ਨਾਲ ਲਾਇਆ ਤੇ ਆਵਾਜ਼ ਆਈ ਸੁਖਮਨੀ ਸਾਹਿਬ ਦੀ। ਇਹਦੇ ਬਾਰੇ ਆਪਾਂ ਚਾਨਣਾ ਪਾਉਂਦੇ ਹਾਂ, ਜਾਣਕਾਰੀ ਲੈਂਦੇ ਹਾਂ। ਠੀਕ ਹੈ ਜੀ ਪਿਆਰਿਓ, ਇਹ ਗੱਲ ਵੈਸੇ ਝੂਠੀ ਨਹੀਂ ਹੈ, ਐਵੇਂ ਹੋ ਜਾਂਦਾ ਹੈ। ਜਦੋਂ ਸਾਡਾ ਮਨ ਇਕਾਗਰ ਹੁੰਦਾ ਪੂਰੀ ਤਰ੍ਹਾਂ, ਐਸੀਆਂ ਘਟਨਾਵਾਂ ਵਾਪਰਦੀਆਂ ਨੇ ਗੁਰਸਿੱਖਾਂ ਨਾਲ। ਤੇ ਪੁਰਾਣੇ ਮਹਾਂਪੁਰਸ਼ ਜਿੰਨੇ ਵੀ ਹੋਏ ਨੇ ਸਾਰੇ ਅਭਿਆਸੀ ਹੋਏ ਨੇ, ਤੁਹਾਨੂੰ ਪਤਾ ਹੀ ਹੈ। ਉਹਨਾਂ ਦੀਆਂ ਵੱਡੀ ਬੜੀਆਂ ਬੜੀਆਂ ਵੱਡੀਆਂ ਇਕਾਗਰਤਾਵਾਂ ਹੋਈਆਂ ਨੇ ਆਪਣੇ ਆਪਣੇ ਸਮੇਂ 'ਚ। ਕਲਯੁਗ ਦਾ ਵੀ ਇੰਨਾ ਪ੍ਰਭਾਵ ਨਹੀਂ ਸੀ ਉਦੋਂ ਜਿੰਨਾ ਅੱਜ ਦੇ ਸਮੇਂ ਵਿੱਚ ਹੈ। ਸਾਰੇ ਲੋਕ ਭੋਲੇ ਭਾਲੇ ਹੁੰਦੇ ਸਨ। ਤੇ ਇਹ ਗੱਲ ਹੈ ਨਾ ਜਿਹੜੀ, ਇਹ ਵਾਪਰ ਜਾਂਦੀ ਹੈ ਮਹਾਂਪੁਰਸ਼ਾਂ ਨਾਲ, ਗੁਰਸਿੱਖਾਂ ਨਾਲ। ਇਹ ਉਦੋਂ ਹੁੰਦਾ ਹੈ ਜਦੋਂ ਦਿਵਿਆ ਦ੍ਰਿਸ਼ਟੀ ਖੁੱਲ੍ਹਦੀ ਹੈ। ਕਿਸੇ ਗੁਰਮੁਖ ਦੀ ਦਿਵਿਆ ਦ੍ਰਿਸ਼ਟੀ ਜਦੋਂ ਖੁੱਲ੍ਹਦੀ ਹੈ ਨਾ, ਤੀਸਰਾ ਤਿਲ ਵੀ ਕਿਹਾ, ਤੀਸਰਾ ਨੇਤਰ ਵੀ ਕਿਹਾ ਕਈਆਂ ਨੇ, ਆਗਿਆ ਚੱਕਰ ਵੀ ਕਹਿੰਦੇ ਨੇ। ਭਾਵ ਕਿ ਜਿਹੜੇ ਸ਼ਬਦ ਦਾ ਆਪਾਂ ਅਭਿਆਸ ਕੀਤਾ ਹੁੰਦਾ ਬੈਖਰੀ ਤੋਂ ਲੈ ਕੇ ਤੇ ਪੂਰਾ ਪਰਹੇਜ਼ ਰੱਖ ਕੇ ਜਦੋਂ ਕੀਤਾ ਹੁੰਦਾ ਹੈ ਅਭਿਆਸ, ਤੇ ਹੌਲੀ ਹੌਲੀ ਜਦੋਂ ਪਰਾ ਤੋਂ ਅੱਗੇ ਆਗਿਆ ਚੱਕਰ 'ਚੋਂ ਸ਼ਬਦ ਜਾਂਦਾ ਹੈ ਜਿਹਦਾ ਅਭਿਆਸ ਕੀਤਾ ਹੁੰਦਾ ਆਪਾਂ ਬਹੁਤ ਜ਼ਿਆਦਾ, ਉਹ ਫਿਰ ਜਦੋਂ ਦਿਵਿਆ ਦ੍ਰਿਸ਼ਟੀ ਖੁੱਲ੍ਹਦੀ ਹੈ ਨਾ ਆਗਿਆ ਚੱਕਰ 'ਚ, ਫਿਰ ਇਹ ਘਟਨਾਵਾਂ ਵਾਪਰਦੀਆਂ ਨੇ। ਇਹ ਕੋਈ ਵੱਡੀ ਗੱਲ ਨਹੀਂ। ਜਿਵੇਂ ਉਹ ਗੁਰਮੁਖ ਪਿਆਰੇ ਦੱਸ ਰਹੇ ਸਨ ਵੀ ਉਹ ਗੁਰਸਿੱਖ ਨੂੰ ਛਾਤੀ ਨਾਲ ਲਾਇਆ ਤੇ ਬਾਬਾ ਜਰਨੈਲ ਸਿੰਘ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਸੁਣਾ ਦਿੱਤਾ ਉਹਨੂੰ, ਅੰਦਰੋਂ ਆਵਾਜ਼ ਆ ਰਹੀ ਸੀ।
ਭਾਵ ਕਿ ਕਈ ਗੁਰਸਿੱਖ ਇਹ ਪੜ੍ਹ ਸੁਣ ਕੇ ਨਾ ਇਹੋ ਜਿਹਾ ਕੰਮ ਕਰਨ ਲੱਗ ਜਾਂਦੇ ਨੇ ਵੀ ਮੇਰੇ ਅੰਦਰੋਂ ਕਿਉਂ ਨਹੀਂ ਆਵਾਜ਼ ਆ ਰਹੀ। ਇਹ ਸਾਰਾ ਅਭਿਆਸ ਦੀ ਕਿਰਪਾ ਹੁੰਦੀ ਹੈ, ਇਕਾਗਰਤਾ ਦੀ ਕਿਰਪਾ ਹੁੰਦੀ ਹੈ। ਠੀਕ ਹੈ ਜੀ। ਅੱਜ ਦੇ ਸਮੇਂ 'ਚ ਆਚਾਰ ਆਹਾਰ ਵਿਹਾਰ 'ਚ ਫਰਕ ਪੈਣ ਕਰਕੇ ਖਾਣ ਪੀਣ 'ਚ ਫਰਕ ਪੈ ਗਿਆ, ਉਹਦੇ ਕਰਕੇ ਸਰੀਰ 'ਚ ਜ਼ਿਆਦਾ ਗਰਮੀ ਖੁਸ਼ਕੀ ਹੋ ਜਾਂਦੀ ਹੈ। ਇਸ ਲਈ ਜਿੰਨਾ ਤੁਹਾਡੇ ਕੋਲ ਨਿਤਨੇਮ ਹੁੰਦਾ, ਬਾਣੀ ਪੜ੍ਹੀ ਜਾਂਦੀ ਹੈ, ਵਿਚਾਰੀ ਜਾਂਦੀ ਹੈ, ਉਨੀ ਕੁ ਪੜ੍ਹ ਲਓ, ਸੁਣ ਲਓ, ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ। ਹਾਂ, ਜੇ ਤੁਹਾਡਾ ਸਰੀਰ ਸਹਿੰਦਾ ਹੈ ਸਾਰਾ ਕੁਝ, ਫਿਰ ਕਰ ਵੀ ਸਕਦੇ ਹੋ। ਠੀਕ ਹੈ ਜੀ। ਇਹ ਮੈਂ ਗੱਲ ਤਾਂ ਕਹੀ ਹੈ, ਕਈ ਵੀਡੀਓ ਵਗੈਰਾ ਇਹੋ ਜਿਹੀਆਂ ਸੁਣ ਕੇ, ਮਹਾਂਪੁਰਸ਼ਾਂ ਗੁਰਸਿੱਖਾਂ ਦੇ ਜੀਵਨ ਸੁਣ ਕੇ ਨਾ ਉਹ ਚੀਜ਼ਾਂ ਕਰਨ ਲੱਗ ਜਾਂਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਿਛਲੇ ਵੀਹ ਸਾਲਾਂ 'ਚ ਇਹ ਸਾਰਾ ਕੁਝ ਮੈਂ ਕਰਦਾ ਰਿਹਾ ਤੇ ਗਰਮੀ ਸਰਦੀ ਬਹੁਤ ਅੰਦਰ ਵੱਧ ਜਾਂਦੀ ਹੈ, ਖੁਸ਼ਕੀ ਵੱਧ ਜਾਂਦੀ ਹੈ। ਠੀਕ ਹੈ ਜੀ। ਇਹ ਤੁਸੀਂ ਭੁੱਲ ਕੇ ਨਹੀਂ ਚੀਜ਼ਾਂ ਕਰਨੀਆਂ। ਵੀਡੀਓ ਕਿਸੇ ਦੀ ਸੁਣ ਕੇ, ਕੋਈ ਗ੍ਰੰਥ ਪੜ੍ਹ ਕੇ ਐਵੇਂ ਨਾ ਕਰਨ ਲੱਗ ਜਿਆ ਕਰੋ। ਹਾਂ, ਬਾਣੀ ਦਾ ਅਭਿਆਸ ਕਰੋ ਜਿੰਨੀ ਕੁ ਪੜ੍ਹੀ ਜਾਂਦੀ ਹੈ, ਜਿੰਨਾ ਕੁ ਤੁਹਾਡੇ ਕੋਲ ਨਾਮ ਦਾ ਅਭਿਆਸ ਹੁੰਦਾ ਕਰੋ, ਪਰ ਜ਼ਿਆਦਾ ਖੇਚਲ ਨਾ ਕਰਿਆ ਕਰੋ। ਸਰੀਰ ਵੱਲ ਜ਼ਰੂਰ ਖਿਆਲ ਦੇਣਾ ਤੁਸੀਂ। ਠੀਕ ਹੈ ਜੀ। ਕਿਉਂਕਿ ਅੱਜ ਦੀਆਂ ਉਹ ਖੁਰਾਕਾਂ ਨਹੀਂ ਰਹੀਆਂ, ਵਾਤਾਵਰਨ ਨਹੀਂ ਰਿਹਾ ਉਹੋ ਜਿਹਾ ਸ਼ੁੱਧ, ਤੇ ਸਰੀਰ ਝੱਲਦਾ ਨਹੀਂ ਗਰਮੀ ਖੁਸ਼ਕੀ, ਫਿਰ ਤੁਹਾਡੇ ਲਈ ਔਖਾ ਹੋ ਸਕਦਾ। ਇਹ ਬੇਨਤੀ ਮੈਂ ਤਾਂ ਕਰ ਰਿਹਾ। ਤੇ ਇਹ ਗੱਲਾਂ ਵੈਸੇ ਝੂਠੀਆਂ ਵੀ ਨੇ, ਕਈ ਲੋਕ ਕਮੈਂਟ ਕਰਦੇ ਹੁੰਦੇ ਆ ਵੀ ਭਾਈ ਇਹ ਕੀ ਗੱਪ ਛੱਡਦੇ ਆ। ਇਹ ਗੱਪਾਂ ਨਹੀਂ ਹੁੰਦੀਆਂ, ਜਦੋਂ ਗੁਰਸਿੱਖ ਦੀ ਦਿਵਿਆ ਦ੍ਰਿਸ਼ਟੀ ਖੁੱਲ੍ਹਦੀ ਹੈ ਨਾ, ਇਹ ਘਟਨਾਵਾਂ ਵਾਪਰ ਜਾਂਦੀਆਂ ਨੇ, ਸ਼ਬਦ ਆਪਣੇ ਆਪ ਹੀ ਅੰਦਰ ਚੱਲਦਾ ਹੈ ਤੇ ਕਈ ਮਹਾਂਪੁਰਸ਼ ਕਿਸੇ ਨੂੰ ਸੁਣਾ ਵੀ ਸਕਦੇ ਨੇ, ਇਹ ਕੋਈ ਵੱਡੀ ਗੱਲ ਨਹੀਂ। ਇਹ ਪਾਵਰਾਂ ਹੁੰਦੀਆਂ ਨੇ ਸ਼ਬਦ ਸੁਣਾਉਣ ਦੀਆਂ, ਕਿਸੇ ਨੂੰ ਸੁਣਾ ਸਕਦੇ ਹਾਂ ਅਸੀਂ ਸ਼ਬਦ। ਜਦ ਜਦੋਂ ਤੀਜਾ ਨੇਤਰ ਤਿਲ ਕਹਿ ਲਓ, ਆਗਿਆ ਚੱਕਰ ਕਹਿ ਲਓ, ਦਿਵਿਆ ਦ੍ਰਿਸ਼ਟੀ ਕਹਿ ਲਓ, ਠੀਕ ਹੈ ਜੀ, ਇਹ ਘਟਨਾਵਾਂ ਵਾਪਰਦੀਆਂ ਨੇ। ਤੇ ਕੋਈ ਵੀ ਮੇਰਾ ਵੀਰ ਭੈਣ ਇਹੋ ਜਿਹੀਆਂ ਵੀਡੀਓ ਸੁਣ ਕੇ, ਗ੍ਰੰਥ ਪੜ੍ਹ ਕੇ, ਗੁਰਸਿੱਖਾਂ ਦੇ ਜੀਵਨ ਪੜ੍ਹ ਸੁਣ ਕੇ ਇਹੋ ਜਿਹੀਆਂ ਭਾਵ ਕਿ ਆਪਣੇ ਤੇ ਢਾਲਣ ਨਾ ਲੱਗ ਜਿਆ ਕਰੋ। ਜਿੰਨਾ ਕੁ ਤੁਹਾਡੇ ਕੋਲ ਹੁੰਦਾ ਓਨਾ ਕੁ ਕਰੀ ਜਾਓ। ਠੀਕ ਹੈ ਜੀ। ਤੁਸੀਂ ਪੜ੍ਹ ਸੁਣ ਕੇ ਲੱਗ ਜਾਂਦੇ ਹੋ, ਫਿਰ ਗਰਮੀ ਖੁਸ਼ਕੀ ਵੱਧ ਜਾਂਦੀ ਹੈ, ਉਹਦੇ ਕਰਕੇ ਸਰੀਰ ਖਰਾਬ ਹੋ ਜਾਂਦਾ। ਤੇ ਸਰੀਰ ਨਾਲ ਹੀ ਸਾਰਾ ਕੁਝ ਹੈ ਪਿਆਰਿਓ, ਸਰੀਰ ਨਾਲ ਪਹਿਲੇ ਸਰੀਰ ਹੈ, ਬਾਕੀ ਸਾਰਾ ਕੁਝ ਬਾਅਦ ਵਿੱਚ ਹੈ। ਠੀਕ ਹੈ ਜੀ। ਸਰੀਰ ਵੀ ਸਾਨੂੰ ਅਕਾਲ ਪੁਰਖ ਵੱਲੋਂ ਬਹੁਤ ਵੱਡੀ ਦੇਣ ਦਿੱਤੀ ਗਈ ਹੈ। ਸਭ ਤੋਂ ਪਹਿਲੇ ਸਰੀਰ ਦੀ ਸੰਭਾਲ, ਬਾਕੀ ਬਾਅਦ 'ਚ ਨੇ। ਠੀਕ ਹੈ ਜੀ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਹਾਂ, ਜਿੰਨੀ ਕੁ ਪੜ੍ਹੀ ਜਾਂਦੀ ਹੈ ਬਾਣੀ ਪੜ੍ਹੋ, ਜਿੰਨੀ ਕੁ ਸੇਵਾ ਸਿਮਰਨ ਹੁੰਦਾ ਕਰੋ ਆਪਣਾ।
ਪਰ ਜੇ ਸਰੀਰ ਜ਼ਿਆਦਾ ਨਹੀਂ ਚੱਲ ਰਿਹਾ, ਗਰਮੀ ਖੁਸ਼ਕੀ ਵੱਧਦੀ ਹੈ, ਫਿਰ ਭੁੱਲ ਕੇ ਵੀ ਨਾ ਕਰੋ, ਆਪਣੇ ਸਰੀਰ ਨੂੰ ਵੀ ਰੈਸਟ ਦਿਓ, ਠੀਕ ਹੈ ਜੀ। ਤੇ ਆਪਣੇ ਖਾਣ ਪੀਣ ਵੱਲ ਵੀ ਧਿਆਨ ਦਿਓ, ਠੀਕ ਹੈ ਜੀ। ਇਹ ਮੈਂ ਬੇਨਤੀਆਂ ਤਾਂ ਹੀ ਕਰੀਆਂ ਨੇ। ਕੋਈ ਪੜ੍ਹ ਸੁਣ ਕੇ ਲੱਗ ਜਾਂਦੇ ਨੇ ਕਈ ਵਾਰੀ, ਵਿਚਾਰੇ ਸ਼ੌਂਕ ਵਾਲੇ ਹੁੰਦੇ ਆ, ਉਹ ਸੋਚਦੇ ਨੇ ਸਾਡੇ ਨਾਲ ਵੀ ਘਟਨਾਵਾਂ ਵਾਪਰ ਵਾਪਰਨ। ਉਹ ਭਾਈ ਇਹ ਚੀਜ਼ਾਂ ਕਈ ਵਾਰੀ ਨੁਕਸਾਨ ਕਰਦੀਆਂ ਨੇ, ਠੀਕ ਹੈ ਜੀ। ਆਪਣਾ ਤੁਸੀਂ ਜਿੰਨਾ ਕੁ ਨਿਤਨੇਮ ਹੁੰਦਾ ਪਿਆਰ ਨਾਲ ਕਰੋ, ਬਾਣੀ ਪੜ੍ਹੋ, ਗੁਰਸਿੱਖਾਂ ਮਹਾਂਪੁਰਖਾਂ ਦੇ ਜੀਵਨ ਪੜ੍ਹੋ, ਉਹਨਾਂ ਤੋਂ ਲਾਹਾ ਲਓ, ਸਿੱਖਿਆ ਲਓ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।